ਪਿੰਡ ਨਿਆਜ਼ ਬੇਗ ਲਾਹੌਰ ਦੇ ਕੁਝ ਅਹਿਮ ਪਿੰਡਾਂ ਵਿੱਚੋਂ ਇੱਕ ਹੈ। ਇਹ ਲਾਹੌਰ ਤੋਂ 16 ਕਿਲੋਮੀਟਰ ਦੀ ਦੂਰੀ ਉੱਤੇ ਮੁਲਤਾਨ ਜਾਣ ਵਾਲੀ ਸੜਕ ਉੱਤੇ ਰਾਵੀ ਦੇ ਕੰਢੇ ਤੇ ਵਸਿਆ ਹੋਇਆ ਹੈ। ਇਸ ਪਿੰਡ ਦਾ ਜ਼ਿਕਰ ਸਾਨੂੰ ਇਤਿਹਾਸ ਦੀਆਂ ਬਹੁਤ ਸਾਰੀਆਂ ਕਿਤਾਬਾਂ ਵਿੱਚ ਮਿਲਦਾ ਹੈ। ਇਸ ਦੀ ਮਸ਼ਹੂਰੀ ਸਭ ਤੋਂ ਜ਼ਿਆਦਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਹੋਈ। ਨਿਆਜ਼ ਬੇਗ ਖੋਖਰ ਤੇ ਭੱਟੀਆਂ ਦਾ ਪਿੰਡ। ਤਾਰੀਖ ਮਖਜ਼ਨ ਪੰਜਾਬ ਦਾ ਕਰਤਾ ਮੁਹੰਮਦ ਸਰੂਰ ਲਾਹੌਰੀ ਲਿਖਦਾ ਹੈ ਕਿ ਇਸ ਪਿੰਡ ਨੂੰ ਨਿਆਜ਼ ਬੇਗ ਨਾਮ ਦੇ ਇੱਕ ਮੁਗਲ ਨੇ ਵਸਾਇਆ ਸੀ। ਉਹਨਾਂ ਵੇਲਿਆਂ ਵਿੱਚ ਉਹ ਇਸ ਇਲਾਕੇ ਦਾ ਜਗੀਰਦਾਰ ਸੀ। ਹਜੇ ਉਹ ਇਸ ਪਿੰਡ ਦੀ ਉਸਾਰੀ ਕਰਵਾ ਹੀ ਰਿਹਾ ਸੀ ਕਿ ਅਚਾਨਕ ਉਸ ਦਾ ਦੇਹਾਂਤ ਹੋ ਗਿਆ। ਪਿੰਡ ਉੱਤੇ ਰਾਜਪੂਤ ਖੋਖਰਾਂ ਅਤੇ ਭੱਟੀਆਂ ਨੇ ਕਬਜ਼ਾ ਕਰ ਲਿਆ। ਇੰਜ ਇਹ ਪਿੰਡ ਉਹਨਾਂ ਦਿਨਾਂ ਤੋਂ ਅੱਜ ਤੀਕ ਖੋਖਰਾਂ ਅਤੇ ਭੱਟੀਆਂ ਦਾ ਪਿੰਡ ਅਖਵਾਉਂਦਾ ਹੈ। ਸਿੱਖ ਮਿਸਲਾਂ ਵੇਲੇ ਲਾਹੌਰ ਤੋਂ ਬਾਹਰ ਦੇ ਇਲਾਕੇ ਸਨ ਮਝਨਗ, ਚੁਬਰਜੀ, ਅਛਰਾ, ਜਿਸ 'ਚ ਨਿਆਜ਼ ਬੇਗ ਵੀ ਸ਼ਾਮਲ ਸੀ। ਮਹਾਰਾਜਾ ਰਣਜੀਤ ਸਿੰਘ ਤੇ ਪਿੰਡ ਨਿਆਜ਼ ਬੇਗ। ਮਹਾਰਾਜਾ ਰਣਜੀਤ ਸਿੰਘ ਨੇ 1799 ਈਸਵੀ ਨੂੰ ਜਦੋਂ ਲਾਹੌਰ ਫਤਿਹ ਕੀਤਾ, ਕਨ੍ਹਈਆ ਮਿਸਲ ਦੇ ਸਰਦਾਰ ਸੋਭਾ ਸਿੰਘ ਨੇ ਨਿਆਜ਼ ਬੇਗ ਨੂੰ ਆਪਣੀ ਰਾਜਧਾਨੀ ਬਣਾ ਲਿਆ। ਤਕਰੀਬਨ 6 ਮਹੀਨਿਆਂ ਤੱਕ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਹੀ ਕਿਲ੍ਹੇ ਵਾਲੀ ਰਾਜਧਾਨੀ ਦੇ ਨਾਲ-ਨਾਲ ਨਿਆਜ਼ ਬੇਗ ਵੀ ਰਾਜਧਾਨੀ ਵਜੋਂ ਕੰਮ ਕਰਦਾ ਸੀ। ਆਖਰਕਾਰ ਮਹਾਰਾਜਾ ਨਿਆਜ਼ ਬੇਗ ਦਾ ਨਿੱਕਾ ਜਿਹਾ ਕਿਲ੍ਹਾ ਖਾਲੀ ਕਰਵਾਉਣ ਵਿੱਚ ਕਾਮਯਾਬ ਹੋ ਗਏ। ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਬਹੁਤ ਸਾਰੇ ਲੋਕ ਨਿਆਜ਼ ਬੇਗ ਨਾਲ ਜੁੜੇ ਹੋਏ ਹਨ। ਕੁਝ ਦੀਆਂ ਤਾਂ ਗਵਾਹੀਆਂ ਸਾਨੂੰ ਤਾਰੀਖ ਦੀਆਂ ਕਿਤਾਬਾਂ ਵਿੱਚ ਮਿਲ ਜਾਂਦੀਆਂ ਹਨ। ਨਿਆਜ਼ ਬੇਗ ਦੇ ਦਰਵਾਜ਼ੇ। ਨਿਆਜ਼ ਬੇਗ ਇੱਕ ਕਿਲ੍ਹਾਬੰਦ ਕਸਬਾ ਹੈ। ਇਸ ਕਸਬੇ ਦੇ 4 ਦਰਵਾਜ਼ੇ ਹਨ। ਉਹਨਾਂ ਵੇਲਿਆਂ ਵਿੱਚ ਇਹ ਦਰਵਾਜ਼ੇ ਰਾਤ ਨੂੰ ਬੰਦ ਕਰ ਦਿੱਤੇ ਜਾਂਦੇ ਸਨ। ਇਹ ਦਰਵਾਜ਼ੇ ਅੱਜ ਵੀ ਮੌਜੂਦ ਹਨ। ਇਹਨਾਂ ਦਰਵਾਜ਼ਿਆਂ ਦੇ ਨਾਮ ਵੱਖ-ਵੱਖ ਵੇਲਿਆਂ ਵਿੱਚ ਵੱਖ-ਵੱਖ ਰਹੇ ਹਨ। ਲਾਹੌਰੀ ਦਰਵਾਜ਼ਾ। ਇਹ ਦਰਵਾਜ਼ਾ ਲਾਹੌਰ ਵੱਲ ਖੁੱਲ੍ਹਦਾ ਸੀ, ਇਸ ਵਾਸਤੇ ਇਸ ਨੂੰ ਲਾਹੌਰੀ ਦਰਵਾਜ਼ਾ ਕਿਹਾ ਜਾਂਦਾ ਸੀ। ਇਸ ਦਰਵਾਜ਼ੇ ਤੋਂ ਬਾਹਰ ਇੱਕ ਦੇਵੀ ਦੀਵਾਰ ਸੀ, ਇਸ ਵਾਸਤੇ ਇਸ ਨੂੰ ਦੇਵੀ ਦਰਵਾਜ਼ਾ ਵੀ ਕਿਹਾ ਜਾਂਦਾ ਸੀ। ਨੰਬਰ 2, ਮੁਲਤਾਨੀ ਦਰਵਾਜ਼ਾ। ਮੁਲਤਾਨ ਵਾਲੀ ਵਾਹੀ ਵਾਲੇ ਦਰਵਾਜ਼ੇ ਨੂੰ ਮੁਲਤਾਨੀ ਦਰਵਾਜ਼ਾ ਆਖਿਆ ਜਾਂਦਾ ਹੈ। ਨੰਬਰ 3, ਰੇਵੜੀ ਗੁੜਾਂ ਵਾਲਾ ਦਰਵਾਜ਼ਾ। ਤੀਜੇ ਦਰਵਾਜ਼ੇ ਨੂੰ ਰਿਉੜੀ ਗੁੜਾਂ ਵਾਲਾ ਦਰਵਾਜ਼ਾ ਕਰ ਸੱਦਿਆ ਜਾਂਦਾ ਹੈ। ਕਹਿੰਦੇ ਹਨ ਕਿ ਇਸ ਦਰਵਾਜ਼ੇ ਦੇ ਅੰਦਰ ਗੁੜ ਤੇ ਰਿਉੜੀਆਂ ਬਣਦੇ ਸਨ। ਨੰਬਰ 4, ਭਈਆਂ ਵਾਲਾ ਦਰਵਾਜ਼ਾ। ਚੌਥੇ ਦਰਵਾਜ਼ੇ ਦਾ ਨਾਮ ਭਈਆਂ ਵਾਲੇ ਦਰਵਾਜ਼ੇ ਕਰਕੇ ਪ੍ਰਸਿੱਧ ਹੈ। ਪਿੰਡ ਦੇ ਇਸ ਦਰਵਾਜ਼ੇ ਨੂੰ ਭਈਆਂ ਵਾਲਾ ਦਰਵਾਜ਼ਾ ਇਸ ਵਾਸਤੇ ਵੀ ਕਿਹਾ ਜਾਂਦਾ ਹੈ ਕਿਉਂਕਿ ਇਸ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਨਾਲ ਜੁੜੇ ਹੋਏ ਕੇਰ ਤਨਾਈ ਭਾਈ ਅਮੀਰ ਬਖਸ਼ਿਸ਼ ਦੀ ਰਿਹਾਇਸ਼ ਸੀ। ਭਾਈ ਅਮੀਰ ਬਖਸ਼ਿਸ਼ ਦਾ ਸੰਬੰਧ ਮੁਸਲਮਾਨ ਮੀਰ ਆਲਮ ਯਾਨੀ ਮਰਾਸੀ ਘਰਾਣੇ ਨਾਲ ਸੰਬੰਧ ਸੀ। ਇਹ ਬਹੁਤ ਚੰਗਾ ਗਾਇਨ ਕਰਨ ਵਾਲੇ ਸਨ। ਮਹਾਰਾਜਾ ਦੇ ਦਰਬਾਰ ਵੱਲੋਂ ਉਹਨਾਂ ਨੂੰ ਉਸ ਇਲਾਕੇ ਦੀ ਜੰਗੀਰ ਵੀ ਮਿਲੀ ਹੋਈ ਸੀ। ਅੱਜ ਵੀ ਇਸ ਕਸਬੇ ਦੇ ਮਰਾਸੀ ਆਪਣੇ ਆਪ ਨੂੰ ਅਮੀਰ ਬਖਸ਼ੀ ਅਖਵਾਉਂਦੇ ਹਨ। ਕਿਹਾ ਜਾਂਦਾ ਹੈ ਕਿ ਇੱਕ ਵਾਰ ਭਾਈ ਅਮੀਰ ਬਖਸ਼ ਦੀ ਧਰਮ ਪਤਨੀ ਨੇ ਉਹਨਾਂ ਨੂੰ ਕਿਹਾ ਕਿ ਲੋਕ ਸਰਕਾਰ ਤੋਂ ਇੰਨਾ ਕੁਝ ਮੰਗ ਲੈਂਦੇ ਆ, ਕਦੇ ਤੁਸੀਂ ਵੀ ਮਹਾਰਾਜ ਤੋਂ ਕੁਝ ਮੰਗ ਕੇ ਵੇਖੋ। ਬੀਵੀ ਦੇ ਵਾਰ-ਵਾਰ ਜ਼ੋਰ ਪਾਉਣ ਉੱਤੇ ਭਾਈ ਹੋਰਾਂ ਇੱਕ ਵਾਰ ਭਰੇ ਦਰਬਾਰ ਵਿੱਚ ਮਹਾਰਾਜੇ ਤੋਂ ਉਹਨਾਂ ਦਾ ਹਾਥੀ ਮੰਗ ਲਿਆ। ਮਹਾਰਾਜੇ ਦਾ ਹਾਥੀ ਸੋਨੇ ਚਾਂਦੀ ਨਾਲ ਲੱਦਿਆ ਹੋਇਆ ਸੀ। ਮਹਾਰਾਜੇ ਨੇ ਉਹ ਹਾਥੀ ਭਾਈ ਅਮੀਰ ਬਖਸ਼ ਨੂੰ ਬਖਸ਼ ਕਰ ਦਿੱਤਾ। ਕੁਝ ਹੀ ਦਿਨਾਂ ਵਿੱਚ ਹਾਥੀ ਸਭ ਕੁਝ ਖਾ ਗਿਆ ਤੇ ਭਾਈ ਹੋਰਾਂ ਵਾਸਤੇ ਹਾਥੀ ਪਾਲਣਾ ਵੀ ਔਖਾ ਹੋ ਗਿਆ। ਹੁਣ ਭਾਈ ਸਾਹਿਬ ਦੀ ਧਰਮ ਪਤਨੀ ਨੇ ਜ਼ੋਰ ਪਾਇਆ ਕਿ ਹਾਥੀ ਮਹਾਰਾਜੇ ਨੂੰ ਮੋੜ ਦਿਓ, ਉਸ ਦੀ ਸੇਵਾ ਸੰਭਾਲ ਕਰਨਾ ਸਾਡੇ ਵਾਸਤੇ ਬਹੁਤ ਔਖਾ ਹੈ। ਹੁਣ ਭਾਈ ਹੋਰਾਂ ਵਾਸਤੇ ਹਾਥੀ ਨੂੰ ਮੋੜਨਾ ਬਹੁਤ ਹੀ ਔਖਾ ਕਾਰਜ ਸੀ। ਆਖਰਕਾਰ ਇੱਕ ਦਿਨ ਭਾਈ ਅਮੀਰ ਬਖਸ਼ ਹੋਰਾਂ ਹਾਥੀ ਦੇ ਸਿਰ ਉੱਤੇ ਢੋਲਕੀ ਬੰਨ੍ਹੀ ਤੇ ਉਸ ਨੂੰ ਮਹਾਰਾਜੇ ਦੇ ਦਰਬਾਰ ਵਿੱਚ ਲੈ ਗਏ। ਹਾਥੀ ਕੰਨ ਹਿਲਾਵੇ ਤੇ ਕੰਨ ਢੋਲਕੀ ਨੂੰ ਵੱਜਣ ਤੇ ਢੋਲਕੀ ਠੱਕ ਠੱਕ ਕਰੇ ਤੇ ਲੋਕ ਹੱਸਣ। ਮਹਾਰਾਜੇ ਨੇ ਦਰਬਾਰ ਵਿੱਚ ਭਾਈ ਅਮੀਰ ਬਖਸ਼ ਨੂੰ ਪੁੱਛਿਆ, ਭਾਈ ਜੀ ਇਹ ਕੀ? ਭਾਈ ਹੋਰਾਂ ਉੱਤਰ ਦਿੱਤਾ, ਮਹਾਰਾਜ, ਜਦੋਂ ਤੱਕ ਇਹ ਸਰਕਾਰ ਦਾ ਹਾਥੀ ਸੀ ਤਾਂ ਸੋਨੇ ਚਾਂਦੀ ਨਾਲ ਲੱਦਿਆ ਹੋਇਆ ਸੀ, ਹੁਣ ਵਿਚਾਰਾ ਇੱਕ ਰਾਗੀ ਮਰਾਸੀ ਦਾ ਹਾਥੀ ਹੈ ਅਤੇ ਮੰਗ ਪੁੰਨ ਕੇ ਗੁਜ਼ਾਰਾ ਕਰਦਾ ਹੈ। ਮਹਾਰਾਜ ਗੱਲ ਦੀ ਤਹਿ ਤੱਕ ਉੱਪੜ ਗਏ। ਹੁਕਮ ਦਿੱਤਾ, ਹਾਥੀ ਸਰਕਾਰੀ ਤਬੇਲੇ ਵਿੱਚ ਲੈ ਜਾਵੋ ਅਤੇ ਢੋਲਕੀ ਨੂੰ ਸਰਕਾਰੀ ਖਜ਼ਾਨੇ ਵਿੱਚੋਂ ਹੀਰੇ ਜਵਾਹਰਾਤ ਨਾਲ ਭਰ ਦਿੱਤਾ ਜਾਵੇ। ਇੱਕ ਵਾਰ ਭਾਈ ਅਮੀਰ ਬਖਸ਼ ਹੋਰਾਂ ਦਰਬਾਰੀਆਂ ਦੇ ਕਹਿਣ ਉੱਤੇ ਮਹਾਰਾਜੇ ਦਾ ਜਸ ਲਿਖਿਆ, ਜਿਸ ਦਾ ਇੱਕੋ ਇੱਕ ਸ਼ੇਅਰ ਇਤਿਹਾਸ ਦੇ ਪੰਨਿਆਂ ਉੱਤੇ ਬਚਿਆ ਰਹਿ ਗਿਆ। ਇਹ ਜਸ ਆਪ ਨੇ ਸਰਕਾਰ ਦੇ ਦਰਬਾਰ ਵਿੱਚ ਸੁਣਾਇਆ ਅਤੇ ਇਨਾਮ ਪਾਇਆ। ਇਸ ਜਸ ਦਾ ਜਿੰਦਾ ਰਹਿ ਜਾਣ ਵਾਲਾ ਇੱਕ ਸ਼ੇਅਰ ਕੁਝ ਇੰਝ ਹੈ: ਇੱਕੋ ਅੱਖ ਸੁਲੱਖਣੀ ਪਈ ਢਿਲਕਾਂ ਮਾਰੇ, ਨਿਉ-ਨਿਉ ਕਰਨ ਸਲਾਮਾਂ ਦੋ ਨੈਣਾਂ ਵਾਲੇ। ਸੋ ਇਸ ਤਰ੍ਹਾਂ ਦੇ ਸਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਪਿੰਡ ਨਿਆਜ਼ ਬੇਗ ਦੇ ਭਈਆਂ ਵਾਲੇ ਦਰਵਾਜ਼ੇ ਤੋਂ ਬਾਹਰ ਇਸ ਪਿੰਡ ਦਾ ਸਭ ਤੋਂ ਮਸ਼ਹੂਰ ਬਾਗ ਭਈਆਂ ਵਾਲਾ ਬਾਗ ਸੀ। ਇਹ ਬਾਗ ਹੁਣ ਮੁੱਕ ਚੁੱਕਿਆ। ਇਸ ਬਾਗ ਦੀ ਇੱਕੋ ਇੱਕ ਯਾਦਗਾਰ ਲਾਲ ਰੰਗ ਦੇ ਸੀਮਿੰਟ ਨਾਲ ਬਣੀ ਹੋਈ ਅਮੀਰ ਬਖਸ਼ ਦੀ ਕਬਰ ਅੱਜ ਵੀ ਮੌਜੂਦ ਹੈ। ਇਹ ਯਾਦਗਾਰ ਇਸ ਪਿੰਡ ਦੀ ਸਭ ਤੋਂ ਉੱਚੀ ਇਮਾਰਤ ਹੈ। ਨਿਆਜ਼ ਬੇਗ ਅੰਦਰ ਇੱਕ ਪੁਰਾਣਾ ਹਿੰਦੂ ਪਵਿੱਤਰ ਸਥਾਨ ਭੱਦਰਕਾਲੀ ਮੰਦਿਰ ਮੌਜੂਦ ਹੈ, ਜਿੱਥੇ ਹਰ ਸਾਲ ਜੇਠ ਦੇ ਮਹੀਨੇ ਭਰਵਾਂ ਮੇਲਾ ਜੁੜਦਾ ਹੈ। ਇਹ ਮੇਲਾ ਲਾਹੌਰ ਦੇ ਮਸ਼ਹੂਰ ਮੇਲਿਆਂ ਵਿੱਚੋਂ ਇੱਕ ਹੈ। ਇਸ ਮੇਲੇ ਵਿੱਚ ਕਦੇ ਲਾਹੌਰ ਤੋਂ ਅੰਮ੍ਰਿਤਸਰ ਤੱਕ ਦੇ ਲੋਕ ਹੁੰਮ ਹੁਮਾ ਕੇ ਇਕੱਠੇ ਹੁੰਦੇ ਸਨ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਨੂੰ ਜਾਂਦੇ ਹੋਏ ਇਸ ਥਾਂ ਤੇ ਰੁਕੇ, ਦੇਵੀ ਦੇ ਦਰਸ਼ਨ ਕੀਤੇ ਅਤੇ ਦੇਵੀ ਵਾਸਤੇ ਇੱਕ ਵੱਡਾ ਅਤੇ ਆਲੀਸ਼ਾਨ ਮੰਦਿਰ ਬਣਾਉਣ ਦਾ ਹੁਕਮ ਦਿੱਤਾ। ਸ਼ਾਹੀ ਫਰਮਾਨ ਦੇ ਅਨੁਸਾਰ ਇੱਕ ਬਹੁਤ ਆਲਾ ਤੇ ਬਹੁਤ ਉੱਚਾ ਮੰਦਿਰ ਤਾਮੀਰ ਹੋਇਆ। ਕਿਹਾ ਜਾਂਦਾ ਹੈ ਕਿ ਮੰਦਿਰ ਬਣਨ ਤੋਂ ਮਗਰੋਂ ਦੇਵੀ ਨੇ ਇਸ ਵਿੱਚ ਪ੍ਰਵੇਸ਼ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਤਾਰੀਖ ਲਾਹੌਰ ਦੇ ਕਰਤਾ ਕਨ੍ਹਈਆ ਲਾਲ ਹੋਰਾਂ ਦਾ ਕਹਿਣਾ ਹੈ ਕਿ ਜਦੋਂ ਦੇਵੀ ਜੀ ਨੂੰ ਉਸ ਆਲੀਸ਼ਾਨ ਮਕਾਨ ਵਿੱਚ ਲਿਜਾਣ ਦਾ ਵੇਲਾ ਆਇਆ ਤਾਂ ਦੇਵੀ ਨੇ ਪੁਜਾਰੀਆਂ ਦੇ ਸੁਪਨੇ ਵਿੱਚ ਆ ਕੇ ਉਹਨਾਂ ਨੂੰ ਇਸ਼ਾਰਾ ਦਿੱਤਾ ਕਿ ਅਸਾਂ ਇਸ ਮੰਦਰ ਵਿੱਚ ਨਹੀਂ ਜਾਣਾ, ਸਗੋਂ ਅਸੀਂ ਆਪਣੇ ਇਸ ਨਿੱਕੇ ਜਿਹੇ ਮੰਦਰ ਵਿੱਚ ਹੀ ਰਾਜ਼ੀ ਖੁਸ਼ੀ ਹਾਂ। ਪੁਜਾਰੀਆਂ ਨੇ ਇਸ ਹੁਕਮ ਮੁਤਾਬਕ ਮਹਾਰਾਜੇ ਦੇ ਬਣਵਾਏ ਸਵਰਨ ਮੰਦਰ ਨੂੰ ਠੁਕਰਾ ਦਿੱਤਾ ਸੀ। ਅੱਜ ਵੀ ਇਹ ਆਲੀਸ਼ਾਨ ਮੰਦਰ ਪਿੰਡ ਨਿਆਜ਼ ਬੇਗ ਅੰਦਰ ਆਪਣੀਆਂ ਸ਼ਾਨਾਂ ਵਿਖਾ ਰਿਹਾ ਹੈ, ਜਦਕਿ ਭੱਦਰਕਾਲੀ ਦੇਵੀ ਵਾਲਾ ਨਿੱਕਾ ਮੰਦਰ ਉੱਕਾ ਹੀ ਬਰਬਾਦ ਹੋ ਚੁੱਕਿਆ। ਮਹਾਰਾਜ ਵੱਲੋਂ ਬਣਵਾਇਆ ਇਹ ਵੱਡੀ ਸ਼ਾਨ ਵਾਲਾ ਮੰਦਰ ਅੱਜ ਵੀ ਮੌਜੂਦ ਹੈ, ਜਿਸ ਅੰਦਰ ਦੇਵੀ ਨੇ ਪ੍ਰਵੇਸ਼ ਨਾ ਕੀਤਾ। ਹੁਣ ਇਸ ਮੰਦਰ 'ਚ ਪ੍ਰਾਇਮਰੀ ਸਕੂਲ ਹੈ। ਜਿੱਥੇ ਇਹ ਮੰਦਰ ਨਿਆਜ਼ ਬੇਗ ਪਿੰਡ ਦੀ ਇੱਕ ਸ਼ਾਨ ਹੈ, ਉੱਥੇ ਪੰਜਾਬ ਅਤੇ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦੀ ਨਾ ਭੁੱਲਣ ਵਾਲੀ ਹੁਸੈਨ ਯਾਦਗਾਰ ਵੀ ਹੈ, ਜਿਸ ਨੂੰ ਵੇਖ ਕੇ ਪੰਜਾਬੀਆਂ ਨੂੰ ਆਪਣਾ ਰਾਜ ਯਾਦ ਆਉਂਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਚੈਨਲ ਨੂੰ Subscribe ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ Share ਅਤੇ Like ਜ਼ਰੂਰ ਕਰਿਓ ਜੀ।